ਜੋ ਸੁਖਬੀਰ ਸਿੰਘ ਬਾਦਲ ਨੂੰ ਟਰੋਲ ਕਰ ਰਹੇ ਨੇ, ਉਸ ਨੂੰ ਲੈ ਕੇ ਹੁਣ ਬੀਬੀ ਪ੍ਰਵੀਨ ਅਖਤਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਜਵਾਬ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਮੈਂ ਮਦਦ ਦੇ ਲਈ ਜਿਹੜਾ ਕਿ ਅੱਗੇ ਆਈ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਅੱਧੀ ਰਾਤ ਮੈਸੇਜ ਕੀਤੇ ਤੇ ਜਿਸ ਤੋਂ ਬਾਅਦ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਸਵੇਰੇ ਹੀ ਜਿਹੜਾ ਕਿ 11 ਵਜੇ ਉੱਥੇ ਪਹੁੰਚ ਜਾਂਦੇ ਨੇ ਤੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਉੱਥੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਚਰਨਜੀਤ ਚੰਨੀ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਮੈਸੇਜ ਵੀ ਭੇਜੇ ਗਏ, ਪਰੰਤੂ ਉਹਨਾਂ ਦੇ ਵੱਲੋਂ ਕੋਈ ਵੀ ਸੀਨ ਨਹੀਂ ਕੀਤਾ ਗਿਆ। ਪਰੰਤੂ ਜੇਕਰ ਹੁਣ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲਈ ਪੁੱਤ ਬਣ ਕੇ ਉੱਥੇ ਹੀ ਪੰਜਾਬ ਦੇ ਲਈ ਪਿਓ ਬਣ ਕੇ ਖੜੇ ਨੇ, ਤਾਂ ਦੂਜੇ ਪਾਸੇ ਹੁਣ ਪੰਜਾਬੀਆਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ, ਤਾਂ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਮਦਦ ਕਰਨੀ ਚਾਹੀਦੀ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਬੰਦਾ ਪੰਜਾਬ ਬਾਰੇ ਸੋਚਦਾ ਜਾਂ ਪੰਜਾਬ ਦੇ ਦਰਦ ਨੂੰ ਸਮਝਦਾ ਹੈ, ਲੋਕੀ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਆ। ਆਪਣੇ ਪੰਜਾਬੀਆਂ ਦੀ ਇਹੀ ਕਹਾਵਤ ਰਹੀ ਆ ਕਿ ਜਿਹੜਾ ਬੰਦਾ ਸਾਡਾ ਦਰਦ ਸੁਣਦਾ ਜਾਂ ਸਾਡੇ ਨਾਲ ਆ ਕੇ ਖੜਦਾ, ਅਸੀਂ ਉਹਨੂੰ ਤਿਆਗਤਾ ਸੀਗਾ, ਔਰ ਅੱਜ 8 ਸਾਲਾਂ ਬਾਅਦ ਫਿਰ ਵੀ ਬੰਦਾ ਸਾਡੇ ਵਿੱਚ ਆ ਕੇ ਸਾਡਾ ਭਰਾ ਬਣ ਕੇ, ਸਾਡਾ ਪਿਓ ਬਣ ਕੇ ਸਾਡੇ ਨਾਲ ਖੜ ਗਿਆ ਏ, ਹਨਾ? ਸਾਡੇ ਦਰਦ ਨੂੰ ਸਮਝਿਆ ਉਹਨੇ, ਪੰਜਾਬੀਅਤ ਨੂੰ। ਪੰਜਾਬ ਬੜੇ ਪੇਨ ਹੈ, ਪੇਨ 'ਚ ਹੈ, ਬੜਾ ਦਰਦ ਹੈ, ਬੜਾ ਦੁੱਖ ਦੀ ਘੜੀ 'ਚ ਹੈ ਪੰਜਾਬ। ਪੰਜਾਬ ਤੇ ਬਹੁਤ ਵੱਡੀ ਮੁਸੀਬਤ ਆ ਗਈ ਹੈ, ਹਨਾ? ਤਾਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ। ਤਾਂ ਜਿਹੜੀ ਗੱਲ ਇਹ ਕਹਿ ਰਹੇ ਆ ਕਿ ਸੁਖਬੀਰ ਜੀ ਆਏ ਆ ਤਾਂ ਉੱਥੇ ਪੈਸੇ ਦੇ ਕੇ ਆਪਦੇ ਬੰਦੇ ਨੂੰ ਹੀ ਮੁੜ ਗਏ ਆ। ਔਰ ਮੈਂ ਇੱਕ ਤੁਹਾਨੂੰ ਤੁਹਾਡੇ ਨੌਲੇਜ ਲਈ ਸਾਰਿਆਂ ਦੇ ਦੱਸਦੀ ਆ, ਮੀਡੀਆ ਦੇ ਸਾਰਿਆਂ ਦੇ ਜਿਹੜੇ ਉਹਨੂੰ ਟਰੋਲ ਕਰ ਰਹੇ ਆ ਜਾਂ ਦੂਜੀਆਂ ਪਾਰਟੀਆਂ ਵਾਲੇ ਕਰ ਰਹੇ ਆ, ਮੈਂ ਹੀ ਸੁਖਬੀਰ ਬਾਦਲ ਜੀ ਨੂੰ ਫੋਨ ਕੀਤਾ ਸੀਗਾ, ਰਾਤ ਨੂੰ 2:30 ਵਜੇ ਹੋਏ ਸੀਗੇ, ਮੈਂ ਤਾਂ USA 'ਚ ਹਾਂ, ਤੇ ਮੈਂ ਚੰਨੀ ਜੀ ਨੂੰ ਵੀ ਫੋਨ ਕੀਤਾ ਸੀਗਾ ਔਰ ਚੰਨੀ ਜੀ ਨੂੰ ਵੀ Video ਭੇਜੀ ਸੀਗੀ, ਹਨਾ, ਉਹਨਾਂ ਦੇ ਪਰਸਨਲ ਨੰਬਰ ਤੇ। ਮੈਂ ਉਹ ਤੁਹਾਨੂੰ ਸਕਰੀਨਸ਼ਾਟ ਵੀ ਸੈਂਡ ਕਰ ਸਕਦੀ ਹਾਂ, ਹਨਾ। ਮੈਂ ਉਹਨਾਂ ਨੂੰ ਰਿਕਾਰਡਿੰਗ ਵੀ ਪਾਈ ਸੀ, Video ਵੀ ਸੈਂਡ ਕੀਤੀ ਸੀਗੀ। ਔਰ ਰਾਤ ਨੂੰ 2:30 ਵਜੇ ਮੈਂ ਮੈਸੇਜ ਕਰਦੀ ਹਾਂ ਸੁਖਬੀਰ ਜੀ ਦੇ ਨੰਬਰ ਤੇ, ਔਰ ਤੇ ਉਹਨਾਂ ਦਾ ਸਵੇਰ ਮੈਨੂੰ ਮਾਰਨਿੰਗ ਫੋਨ ਆਉਂਦਾ, ਹਾਂਜੀ ਬੀਬਾ ਜੀ ਦੱਸੋ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਐਂ ਐਂ ਕਰਕੇ ਸਰ ਤੁਹਾਨੂੰ ਇੱਕ Video ਸੈਂਡ ਕੀਤੀ ਹੈ, ਉੱਥੇ ਬਹੁਤ ਜ਼ਿਆਦਾ ਲੋੜ ਹੈ, ਸਾਡੇ ਮਾਸ਼ਾ ਅਲੀ ਜੀ ਗਏ ਸੀਗੇ ਉੱਥੇ ਤੇ ਉਹਦੀ Video ਆਈ ਹੈ ਤੇ ਮੈਂ ਲਾਈਵ ਦੇਖ ਰਹੀ ਸੀ, ਤਾਂ ਪਲੀਜ਼ ਉੱਥੇ ਤੁਹਾਨੂੰ ਜਾਣਾ ਚਾਹੀਦਾ। ਔਰ ਮੈਨੂੰ ਲੱਗਦਾ ਹੈ ਕਿ ਉਹ ਸਵੇਰ 11, 11:30 ਵਜੇ ਚਲੇ ਗਏ ਸੀ ਮਾਰਨਿੰਗ। ਤਾਂ ਉੱਥੇ ਜਾ ਕੇ ਉਸ ਬੰਦੇ ਨੂੰ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਜਾ ਕੇ ਉੱਥੇ ਕਿਹਨੂੰ ਮਿਲਾਂਗੇ। ਉਹਨਾਂ ਨੂੰ ਮੈਂ ਹੀ ਕਿਹਾ ਕਿ ਸਰ ਆਹ ਨੰਬਰ ਹੈ ਮੇਰੇ ਕੋਲੇ, ਹਜੇ ਵੀ ਜਿਹੜੇ ਨੰਬਰ ਮੈਂ ਸੈਂਡ ਕੀਤੇ ਸੀਗੇ ਉਹਨਾਂ ਦੇ ਨੰਬਰ ਤੇ ਉਹ ਮੇਰੇ ਕੋਲੇ ਸਕਰੀਨਸ਼ਾਟ ਤੱਕ ਵੀ ਪਏ ਆ, ਹਨਾ।
ਤੇ ਸੁਖਬੀਰ ਜੀ ਨੂੰ ਬਦਨਾਮ ਨਾ ਕਰੋ। ਜੇ ਤੁਹਾਡੇ ਨਾਲ ਕੋਈ ਪੰਜਾਬੀਆਂ ਨਾਲ ਖੜਦਾ, ਪੰਜਾਬ ਦੇ ਦਰਦ ਨੂੰ ਸਮਝਦਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਾਡੀ ਇਹੀ ਭੁੱਲ ਰਹੀ। ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਕਾਂਗਰਸੀਆਂ ਨੂੰ ਬਹੁਤ ਲਾਈਕ ਕਰਦੀ ਸੀ, ਮੈਂ ਕਹਿੰਦੀ ਸੀ ਚੰਨੀ ਵਰਗਾ ਇਨਸਾਨ ਹੀ ਨਹੀਂ ਹੈਗਾ ਦੁਨੀਆ 'ਚ ਕੋਈ ਵੀ। ਪਰ ਚੰਨੀ ਨੇ ਹਜੇ ਤੱਕ ਵੀ, ਇੰਨੇ ਦਿਨ ਹੋ ਗਏ, ਮੇਰਾ ਮੈਸੇਜ ਤੱਕ ਚੈੱਕ ਨਹੀਂ ਕੀਤਾ ਕਿ ਮੈਨੂੰ ਇੱਕ ਰਿਕਾਰਡਿੰਗ ਆਈ ਆ, ਮੈਨੂੰ ਇੱਕ Video ਆਈ ਆ। ਤੇ ਉਹ ਇੰਨੇ ਇੰਨੇ ਕੁ ਉਹਨਾਂ ਨੂੰ ਇੰਨਾ ਕੁ ਪੇਨ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਮੈਨੂੰ ਉਹ ਪੁੱਛ ਰਹੇ ਆ ਕਿ ਹਾਂ ਬੀਬਾ ਜੀ, ਦੱਸੋ ਕੀ ਪ੍ਰੋਬਲਮ ਹੈ। ਉੱਥੇ ਪੈਸੇ ਵੀ ਦੇ ਕੇ ਆਏ ਆ ਔਰ ਉੱਥੇ ਤੇਲ ਦੀ ਸੇਵਾ ਵੀ ਕਰਕੇ ਆਏ ਆ ਤੇ ਉੱਥੇ ਇਹ ਵੀ ਕਹਿ ਕੇ ਆਈ ਆ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸਿਓ, ਇਹ ਮੇਰੇ ਕੋਲੇ ਸਾਰਾ ਸਬੂਤ ਪਿਆ। ਨਾ ਕਿ ਜੇ ਕੋਈ ਤੁਹਾਨੂੰ ਸਮਝਦਾ ਜਾਂ ਤੁਹਾਡੇ ਵਿੱਚ।